ਉਹ ਅੰਦਰ ਕੰਧ ਟੱਪ ਕੇ ਆਏ ਸੀ ਅੰਦਰ, ਤੇ ਉਹਨਾਂ ਨੇ ਉਸੇ ਵੇਲੇ ਉਹਨੂੰ ਉਹਦਾ ਮੂੰਹ ਮਾ ਬੰਨ੍ਹ ਕੇ ਉਹਨੂੰ ਅੰਦਰ ਖਿੱਚ ਕੇ ਲੈ ਆਂਦਾ ਤੇ ਮੇਰੀ ਵੀ ਲੱਤਾਂ ਵੀ ਤੇ ਬਾਹਾਂ ਬੰਨ੍ਹ ਦਿੱਤੀਆਂ। ਤੇ ਜੋ ਸਮਾਨ ਅੰਦਰ ਪਿਆ ਸੀ, ਕੈਸ਼ ਸੀਗਾ, ਗੋਲਡ ਸੀਗਾ, ਮੇਰਾ ਇੱਕ ਲਾਇਸੈਂਸੀ ਰਿਵਾਲਵਰ ਸੀਗਾ, ਉਹ ਵੀ ਉਹ ਲੁੱਟ ਕੇ ਲੈ ਗਏ।
ਘਰ ਦੇ ਵਿੱਚ ਲੁੱਟਮਾਰ ਹੋਈ ਆ, ਉਹਦੇ ਸੰਬੰਧੀ ਅਸੀਂ ਤਫਤੀਸ਼ ਕਰ ਰਹੇ ਹਾਂ।
ਹਾਂਜੀ ਅੰਕਲ, ਆਪਣਾ ਨਾਮ ਦੱਸ ਕੇ ਰਹਿੰਦੇ, ਕੀ ਹੋਇਆ ਸਾਰਾ ਮਾਮਲਾ ਜੀ?
ਉਹ ਯਾਰ ਇੱਧਰ। ਹਾਂਜੀ, ਆਪਣਾ ਨਾਮ?
ਜੀਆ ਲਾਲ।
ਕੀ ਹੋਇਆ ਕੀ ਸਾਰਾ ਜੀ, ਕਿਸ ਤਰ੍ਹਾਂ ਹੋਇਆ?
ਅਸੀਂ ਤਾਂ ਸਵੇਰੇ 4:30 ਵਜੇ ਦੇ ਕਰੀਬ ਮੇਰੀ ਵਾਈਫ ਨੇ ਗੇਟ ਖੋਲ੍ਹਿਆ ਤੇ ਅੱਗੇ ਚਾਰ ਬੰਦੇ ਬੈਠੇ ਹੋਏ ਸੀਗੇ, ਲੁੱਕ ਕੇ ਬੈਠੇ ਸੀਗੇ। ਉਹ ਅੰਦਰ ਕੰਧ ਟੱਪ ਕੇ ਆਏ ਸੀ ਅੰਦਰ, ਤੇ ਉਹਨਾਂ ਨੇ ਉਸੇ ਵੇਲੇ ਉਹਨੂੰ ਉਹਦਾ ਮੂੰਹ ਮਾ ਬੰਨ੍ਹ ਕੇ ਉਹਨੂੰ ਅੰਦਰ ਖਿੱਚ ਕੇ ਲੈ ਆਂਦਾ ਤੇ ਮੇਰੀ ਵੀ ਲੱਤਾਂ ਵੀ ਤੇ ਬਾਹਾਂ ਬੰਨ੍ਹ ਦਿੱਤੀਆਂ। ਤੇ ਜੋ ਸਮਾਨ ਅੰਦਰ ਪਿਆ ਸੀ, ਕੈਸ਼ ਸੀਗਾ, ਗੋਲਡ ਸੀਗਾ, ਮੇਰਾ ਇੱਕ ਲਾਇਸੈਂਸੀ ਰਿਵਾਲਵਰ ਸੀਗਾ, ਉਹ ਵੀ ਉਹ ਲੁੱਟ ਕੇ ਲੈ ਗਏ। ਤੇ ਜੀ ਉਹ ਕਹਿੰਦੇ ਸੀ ਜੇ ਤੁਸੀਂ ਬੋਲੋਗੇ ਤੇ ਤੁਹਾਨੂੰ ਜਾਨੋਂ ਮਾਰ ਦਿਆਂਗੇ।
ਕਿੰਨੇ ਬੰਦੇ ਸੀ ਜਿਹਨਾਂ
ਚਾਰ ਆਦਮੀ ਸੀਗੇ, ਉਹਨਾਂ ਕੋਲ ਇੱਕ ਰਿਵਾਲਵਰ ਸੀਗਾ, ਪਿਸਟਲ ਸੀਗਾ।
ਮੂੰਹ ਕਵਰ ਵਗੈਰਾ ਕੀਤਾ ਸੀ?
ਮੂੰਹ ਉਹਨਾਂ ਨੇ ਆਪਣੇ ਕਵਰ ਕੀਤੇ ਹੋਏ ਸੀਗੇ।
ਕਿੰਨੀ ਕੁ ਉਮਰ ਸੀ ਉਹਨਾਂ ਦੀ?
ਉਮਰ ਇਹੋ ਹੀ 35 ਤੋਂ 40 ਸਾਲ ਦੇ ਵਿੱਚ ਹੈਗੇ ਸੀ।
ਕਿੰਨਾ ਕੁ ਕੈਸ਼ ਲੈ ਗਏ ਨੇ, ਕਿੰਨਾ ਗੋਲਡ ਲੈ ਗਏ ਨੇ?
ਹੁਣ ਅੰਦਾਜ਼ਾ ਲਾਉਂਦੇ ਪਏ ਹਾਂ, ਵੇਖਦੇ ਪਏ ਹਾਂ, ਇਹੋ ਹੀ 2-3 ਕਰੋੜ ਦੇ ਕਰੀਬ ਕੈਸ਼ ਤੇ ਨਾਲ ਗੋਲਡ ਹੈਗਾ ਸੀ।
ਹਾਂਜੀ। ਕੈਸ਼ ਕਿੰਨਾ ਸੀ?
ਲੱਖ 1 ਕਰੋੜ ਦੇ ਕਰੀਬ ਕੈਸ਼ ਸੀਗਾ ਤੇ ਬਾਕੀ ਗੋਲਡ ਸੀਗਾ।
ਇੱਕ ਗੋਲਡ ਕਿੰਨਾ ਕੁ ਸੀ?
ਹੁਣ ਦੇਖਦੇ ਪਏ ਹਾਂ, ਹਿਸਾਬ ਵੇਖਦੇ ਹਾਂ ਕਿ ਕਿੱਥੋਂ ਕਿੱਥੋਂ ਕੀ ਚੁੱਕਿਆ ਉਹਨਾਂ, ਕੀ ਲੈ ਕੇ ਕੱਢ ਕੇ।
ਔਨ the spot ਉਹਨਾਂ ਨੇ ਕੀ ਧਮਕੀਆਂ ਲਾਈਆਂ ਤੁਹਾਨੂੰ ਇੱਥੇ ਆਏ?
ਵੀ ਜੇ ਤੁਸੀਂ ਕੋਈ ਕਰੋਗੇ ਤੇ ਅਸੀਂ ਤੁਹਾਨੂੰ ਮਾਰ ਦਿਆਂਗੇ, ਜਾਨੋਂ ਮਾਰ ਦਿਆਂਗੇ।
ਕੋਈ ਮਾਰਕੁੱਟ ਵੀ ਕੀਤੀ ਸੀ ਤੁਹਾਨੂੰ?
ਹਾਂ, ਪਹਿਲੇ ਆਉਂਦਿਆਂ ਉਹਨਾਂ ਮਾਰਕੁੱਟ ਕੀਤੀ ਹੈ ਤੇ ਉਹਨਾਂ ਨੇ ਸਾਡੀਆਂ ਲੱਤਾਂ ਬਾਹਾਂ ਬੰਨ੍ਹ ਦਿੱਤੀਆਂ। ਫਿਰ 4:30 4:45 ਦੇ ਵਿੱਚ।
ਕਿੰਨੇ ਕੁ ਵਜੇ ਐਂਟਰ ਹੋਏ ਸੀ ਘਰੇ?
ਇੱਕ ਬੰਦੇ ਕੋਲ ਅਸਲਾ ਹੈ ਕਿ ਸਾਰਿਆਂ ਕੋਲ ਅਸਲਾ ਹੈ?
ਅਸੀਂ ਇੱਕ ਕੋਲ ਦੇਖਿਆ, ਇੱਕ ਕੋਲ ਇੱਕ ਟਕਵਾ ਹੈਗਾ ਸੀਗਾ, ਉਹ ਟਕਵਾ ਇੱਥੇ ਹੀ ਛੱਡ ਗਿਆ, ਉਹ ਪੁਲਿਸ ਲੈ ਗਈ ਹੈ।
ਹਾਂਜੀ।
ਕੋਈ ਰੱਸੀਆਂ ਵਗੈਰਾ ਹੈਗੀਆਂ ਸੀ ਬੰਨ੍ਹਣ ਵਾਲੀਆਂ।
ਪੁਲਿਸ ਆ ਗਈ ਸੀ ਮੌਕੇ ਤੇ ਜਦੋਂ?
ਪੁਲਿਸ ਆ ਗਈ ਮੌਕੇ ਤੇ, ਉਸੇ ਵੇਲੇ ਆ ਗਈ।
ਕਿੰਨੀ ਦੇਰ ਤੱਕ ਤੁਹਾਡੇ ਘਰ ਵਿੱਚ ਰਹੇ ਨੇ ਉਹ ਲੋਕ?
ਇੱਕ ਘੰਟਾ ਰਿਹਾ।
ਕੋਈ ਇੱਕ ਘੰਟਾ ਰਹੇ ਨੇ।
ਹਾਂਜੀ।
ਕੋਈ ਤੋੜ ਭੰਨ ਵੀ ਕੀਤੀ ਉਹਨਾਂ ਨੇ?
ਹਾਂ, ਤੋੜ ਭੰਨਿਆ, ਸਾਰੇ ਦਰਾਜ ਦਰੂਜ ਤੋੜ ਭੰਨ ਗਏ, ਉਹ ਉਹਦੇ ਚੋਂ ਕੱਢ ਕੇ ਲੈ ਕੇ ਗਿਆ ਸਭ ਕੁਛ।
ਮਤਲਬ
ਜਿਹੜੀਆਂ ਅਲਮਾਰੀਆਂ ਸੀ ਤੋੜ ਭੰਨ ਗਿਆ ਸਾਰੀਆਂ।
ਜਿਸ ਤਰੀਕੇ ਨਾਲ ਆਏ ਅੰਕਲ, ਤੁਹਾਨੂੰ ਲੱਗਦਾ ਵੀ ਕੋਈ ਪਹਿਲਾਂ ਤੋਂ ਉਹਨਾਂ ਨੇ ਕੋਈ ਜਾਣਕਾਰੀ ਹੋਵੇ ਇੱਥੋਂ ਦੀ?
ਰੱਖੀ ਹੋਵੇ ਜਾਂ ਭੇਤੀ ਹੋ ਭੇਤੀ।
ਹੋ ਸਕਦਾ ਹੁਣ ਇਹ ਅਸੀਂ ਕੀ ਕਹਿ ਸਕਦੇ ਹਾਂ ਇਹਦੇ ਇਸ ਮਾਮਲੇ 'ਚ।
ਕੋਈ ਸੀਸੀਟੀਵੀ ਆਈ ਹੈ ਵੀਡੀਓ ਜੀ?
ਹਾਂ, ਉਹ ਸਾਰੀਆਂ ਪੁਲਿਸ ਕੋਲ ਹੈਗੀਆਂ।
ਆਪਣੇ ਘਰ 'ਚ ਕੋਈ ਲੱਗਾ ਸੀ ਸੀਸੀਟੀਵੀ ਕੈਮਰਾ ਸਰ?
ਨਹੀਂ, ਆਪਣੇ ਹੀ ਲੱਗਾ, ਆਹਮਣੇ ਸਾਹਮਣੇ ਲੱਗੇ ਹੋਏ ਆ, ਉਹ ਸਾਰੇ ਲੈ ਗਏ, ਪੁਲਿਸ ਲੈ ਗਈ।
ਠੀਕ, ਓਕੇ।
ਹਨਾ, ਕਿੰਨੇ ਵਜੇ ਦਾ, ਕਿੰਨੇ ਕੁ ਵਜੇ ਦਾ ਇਹ ਵਾਕਿਆ ਜਿਹੜਾ ਜਦੋਂ ਆਏ ਐਂਟਰ ਹੋਏ ਆ ਬੰਦੇ?
ਬੇਟਾ 4:45 ਆਏ ਨੇ, 5:30 ਗਏ ਨੇ, ਸਾਰਾ ਕੁਛ ਲੈ ਗਏ ਲੁੱਟ ਕੇ। ਸਾਨੂੰ ਚਾਰ ਜਣੇ ਸੀ, ਸਾਨੂੰ ਬੰਨ੍ਹਤਾ ਉਹਨਾਂ ਦੋਵਾਂ ਜਣਿਆਂ ਨੂੰ।
ਕਿੰਨੇ ਜਾਣੇ ਸੀ? ਉਹਨਾਂ ਕੋਲ ਹਥਿਆਰ ਕਿਹੜੇ ਕਿਹੜੇ ਸੀ?
ਇੱਕ ਉਹਨਾਂ ਤੇ ਦਾਤਰ ਜਿਹਾ ਫੜਿਆ ਸੀ, ਇੱਕ ਉਹਨਾਂ ਕੋਲ ਪਿਸਤੌਲ ਹੈਗੀ ਸੀ। ਕਹਿੰਦਾ ਬੋਲੋਗੇ, ਰੌਲਾ ਪਾਓਗੇ, ਤੁਹਾਨੂੰ ਮਾਰ ਦਿਆਂਗੇ।
ਪਰਿਵਾਰ ਨਾਲ ਕੁੱਟਮਾਰ ਵੀ ਕੀਤੀ ਪਰਿਵਾਰ ਨਾਲ?
ਕਿੰਨੇ ਮੁੰਡੇ ਆਏ ਸੀ, ਕਿੰਨੀ ਉਮਰ ਸੀ ਉਹਨਾਂ ਦੀ?
ਹਾਂ, ਕੁੱਟਮਾਰ ਕੀਤੀ ਹੈ। ਹਾਂ, ਅਸੀਂ ਤਾਂ ਬੋਲੇ ਹੀ ਨਹੀਂ। ਫਿਰ ਮੈਂ ਕਿਹਾ, ਕਹਿੰਦਾ ਬੋਲੋਗੇ ਤਾਂ ਮਾਰ ਦਿਆਂਗੇ ਤੁਹਾਨੂੰ। ਕਹਿੰਦਾ ਜੋ ਕੁਝ ਹੈ, ਕਹਿੰਦੇ ਜੋ ਕੁਝ ਹੈਗਾ ਲੈ ਲਓ ਸਾਰਾ ਕੁਛ ਇੱਥੇ ਹੀ, ਤੁਸੀਂ ਵੇਖ ਲਓ।
ਜਿੱਦਾਂ ਐਂਟਰ ਹੋਏ ਆ ਤੁਹਾਨੂੰ,
ਚਾਬੀਆਂ ਨਹੀਂ ਲੱਭੀਆਂ ਤੇ ਉਹਨਾਂ ਲੋਕ ਤੋੜਤੇ ਸਾਰੇ, ਤੋੜੇ ਪਏ ਨੇ ਦਰਾਜ ਦਰੂਜ ਸਾਰੇ ਤੋੜ।
ਜਦੋਂ ਐਂਟਰ ਹੁੰਦੇ ਆ ਅੰਦਰ, ਤੁਹਾਨੂੰ ਕੋਈ ਸ਼ੱਕ ਇੱਦਾਂ ਲੱਗਦਾ ਵੀ ਉਹਨਾਂ ਕੋਲ?
ਨਹੀਂ ਰਾਜੇ, ਮੈਂ ਤਾਂ ਅਸੀਂ ਜਿਵੇਂ ਰੋਜ਼ ਦਰਵਾਜ਼ਾ ਖੋਲੀ ਤਾਂ ਉਵੇਂ ਖੋਲ੍ਹਿਆ ਤੇ ਅੱਗੋਂ ਹੀ ਤੇ ਮੈਨੂੰ ਨਾ ਫੜ ਲਿਆ। ਤੇ ਤੇਰਾ ਪਤਾ ਹੀ ਨਹੀਂ, ਦਿਨ ਚੜ੍ਹਿਆ ਚਾਨਣ ਹੋ ਜਾਂਦਾ ਨਾਲ 4:45 ਵਜੇ।
ਹੂੰ। ਮਾਤਾ ਜੀ, ਤੁਸੀਂ ਵੀ ਕਿੰਨੇ ਵਜੇ ਉੱਠੇ ਸੀਗੇ ਤੁਸੀਂ?
ਰੋਜ਼ ਉੱਠੀਦਾ ਇਸੇ ਟਾਈਮ ਤੇ। 4:45।
ਕੀ ਕਰ ਰਹੇ ਸੀ ਤੁਸੀਂ? ਸੈਰ ਕਰ ਰਹੇ ਸੀ?
ਕੁਛ ਨਹੀਂ, ਮੈਂ ਤਾਂ ਗੇਟ ਖੋਲ੍ਹਿਆ ਸੈਰ ਵਾਸਤੇ ਬਾਹਰ, ਸੋ ਸਹੇਲੀਆਂ ਮੇਰੀਆਂ ਫੋਨ ਕਰੀ ਜਾਣ, ਆ ਜਾਓ ਬਾਹਰ।
ਹੂੰ।
ਤੇ ਉਹ ਅੰਦਰ ਮੈਨੂੰ ਕਹਿੰਦੇ ਫੋਨ ਨਹੀਂ ਚੁੱਕਣਾ, ਫੋਨ ਖੜਕਦਾ ਪਿਆ।
ਜਿਸ ਤਰ੍ਹਾਂ ਘਰ 'ਚ ਐਂਟਰ ਹੋਏ ਆ, ਤੁਹਾਨੂੰ ਲੱਗਦਾ ਕੋਈ ਸ਼ੱਕ ਸ਼ੁਕ ਵੀ ਉਹਨਾਂ ਨੂੰ ਸਾਰੀ ਜਾਣਕਾਰੀ ਸੀ ਜਾਂ ਕਿੱਦਾਂ?
ਨਹੀਂ, ਮੈਨੂੰ ਕੋਈ ਸ਼ੱਕ ਰਾਜੇ ਬਹੁਤ ਕੁਛ ਲੈ ਗਏ, ਮੈਂ ਦੱਸ ਨਹੀਂ ਸਕਦੀ, ਬੜਾ ਕੁਛ ਲੈ ਗਏ।
ਕਿੰਨਾ ਕੁ ਸਮਾਨ ਮਾਤਾ ਜੀ ਤੁਹਾਡਾ ਹੋਇਆ? ਕਿੰਨਾ ਜਿਊਲਰੀ ਕਿੰਨੀ ਕੁ ਸੀ?
ਜੁਐਲਰੀ ਵਾਧੂ ਸੀ, ਸੋਨਾ ਪੈਸੇ ਵੀ ਵਾਧੂ ਲੈ ਗਏ ਨੇ।
ਹੂੰ।
ਸਰ, ਅੱਜ ਤੁਸੀਂ ਪਹੁੰਚੇ ਹੋ ਇਸ ਜਗ੍ਹਾ ਦੇ ਉੱਤੇ, ਕੀ ਗੱਲ ਹੋਈ ਹੈ, ਵਾਰਦਾਤ ਕੀ ਹੋਈ ਹੈ ਇਸ ਜਗ੍ਹਾ ਦੇ ਉੱਤੇ? ਕਿਹਾ ਜਾ ਰਿਹਾ ਕਿ ਕਰੋੜਾਂ ਰੁਪਏ ਦੀ ਲੁੱਟ ਹੋਈ ਹੈ, ਬੰਧਕ ਬਣਾਇਆ ਗਿਆ ਘਰ ਦੇ ਵਿੱਚ ਦੋਵਾਂ ਜੀਆਂ ਨੂੰ। ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਇੱਥੇ ਜੀ ਸਾਨੂੰ ਇਨਫੋਰਮੇਸ਼ਨ ਮਿਲੀ ਜੀ ਵੀ ਜੋ ਵੀ ਇੱਥੇ ਇਹਨਾਂ ਦੇ ਨਾਲ ਘਰ ਦੇ ਵਿੱਚ ਲੁੱਟਮਾਰ ਹੋਈ ਆ, ਉਹਦੇ ਸੰਬੰਧੀ ਅਸੀਂ ਤਫਤੀਸ਼ ਕਰ ਰਹੇ ਹਾਂ।
ਸਰ, ਸਾਹਮਣੇ ਦੇਖ ਕੇ।
ਇਹ ਲੁੱਟ ਕਿੰਨੇ ਕੁ ਦੀ ਹੋਈ, ਕੁਝ ਪਤਾ ਚੱਲਿਆ ਜੀ ਹਾਲੇ ਤੱਕ?
ਇਹ ਹਾਲੇ ਕੋਈ ਕਰੀਬ ਕਨਫਰਮ ਨਹੀਂ ਹੋ ਰਿਹਾ।
ਕਨਫਰਮ ਨਹੀਂ ਹੋ ਰਿਹਾ ਜੀ। ਕਿੰਨੇ ਕੁ ਜਾਣੇ ਸੀਗੇ ਜੀ ਲੁੱਟ ਕਰਨ ਵਾਲੇ?
ਇਹ ਵੀ ਕੈਮਰੇ ਖੰਗਾਲ ਰਹੇ ਹਾਂ, ਤਫਤੀਸ਼ ਜਾਰੀ ਹੈ।
ਠੀਕ ਹੈ ਜੀ, thank you.